ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਹੁਣ ਜਾਣ ਲੱਗੇ ਸੀਗੇ ਮੱਥਾ ਟੇਕਣ ਇੱਥੇ ਗੁੱਗੇ ਪੀਰ ਦਾ ਮੱਥਾ ਜਿੱਥੇ ਹੁੰਦਾ ਮਾੜੀ ਤੇ ਉੱਥੇ ਟੇਕਣ ਚੱਲੇ ਸੀਗੇ। ਉੱਥੇ ਜਾ ਕੇ ਹੁਣ ਮਿਲਦੇ ਹਾਂ। ਹਾਂਜੀ, ਰਸਤੇ ਦਾ ਬਹੁਤ ਮਾੜਾ ਹਾਲ ਹੋ ਗਿਆ ਮੀਂਹ ਪੈਣ ਕਰਕੇ ਤੇ ਚਿੱਕੜ ਬਹੁਤ ਜ਼ਿਆਦਾ ਵਾ, ਧਿਆਨ ਨਾਲ ਹੀ ਚੱਲਦੇ ਆ। ਮੇਲਾ ਪੂਰਾ ਭਰਿਆ ਹੋਇਆ ਵਾ, ਸਾਰੀ ਸੰਗਤ ਮੱਥਾ ਟੇਕਣ ਆਈ ਹੋਈ ਆ, ਦੁਕਾਨਾਂ ਲੱਗੀ ਹੋਈਆਂ ਨੇ, ਅਸੀਂ ਵੀ ਆ ਚੁੱਕੇ ਆ।
ਮੱਥਾ ਟੇਕ ਲਈਏ ਪਹਿਲਾਂ।
ਹੱਥ ਹੱਥ 'ਚ ਮਾਰ, ਹੱਥ 'ਚ ਮਾਰ।
ਲੈ ਫੜ। ਵਿੱਚੇ ਪਾ ਲੈ ਇਹਦੇ। ਹੋਰ ਲਿਫਾਫੇ ਭਰ ਲਓ, ਡੋਲੂ ਭਰਾ ਲੈਣਾ ਸੀ। ਚੱਲੀਏ। ਲੈਣਾ ਕੋਈ ਹਰਮਨ? ਛੱਡ ਪਰਾਂ। ਚਲੋ, ਇਹਦਾ ਮੈਂ ਹਰਮਨ ਜੀ ਪੜ੍ਹਨ ਲੱਗੇ ਹੋਏ ਨੇ, ਹੋਮਵਰਕ ਕਰਨ ਲੱਗੇ ਹੋਏ ਨੇ। ਸਕੂਲ ਦੇ ਵਿੱਚ ਹੁਣ ਛੁੱਟੀਆਂ ਹੋਈਆਂ ਹੋਈਆਂ ਨੇ, ਇਹਦੇ ਕਰਕੇ ਹੋਮਵਰਕ ਮਿਲ ਜਾਂਦਾ ਵਾ ਰੋਜ਼ ਫੋਨ 'ਤੇ, ਅਤੇ ਇਹਦੀ ਮੰਮੀ ਇਹਨੂੰ ਹੋਮਵਰਕ ਕਰਵਾ ਦਿੰਦੀ ਆ। ਇਹ ਪਰ ਹੋਮਵਰਕ ਤੋਂ ਭੱਜਦਾ ਬਹੁਤ ਜ਼ਿਆਦਾ ਵਾ, ਬਾਹਰ ਫਿਰੀ ਜਾਂਦਾ ਵਾ, ਹੋਮਵਰਕ ਘੱਟ ਕਰਦਾ ਵਾ। ਤੁਸੀਂ ਇਹਨੂੰ ਸਮਝਾਇਆ ਕਰੋ ਵੀ ਭਾਈ ਹੋਮਵਰਕ ਕਰ ਲਿਆ ਕਰ ਹਰਮਨ, ਤਾਂ ਹੀ ਨੰਬਰ ਆਉਣਗੇ। ਕਮੈਂਟਾਂ ਦੇ ਵਿੱਚ ਇਹਨੂੰ ਸਮਝਾਇਓ, ਸਾਡੀ ਤਾਂ ਗੱਲ ਇਹ ਸਮਝਦਾ ਨਹੀਂ ਹੈਗਾ।
ਖੇਡਣ ਦਾ ਬਾਹਲਾ ਰਹਿੰਦਾ ਵਾ ਹਰਮਨ ਨੂੰ। ਹਾਂਜੀ ਹਰਮਨ ਜੀ, ਕੀ ਪੜ੍ਹਦੇ ਸੀ?
ਮੈਂ ਸਿਹਾਰੀ ਵਾਲੇ ਸ਼ਬਦ।
ਸਾਰੇ ਆਉਣ ਲੱਗ ਗਏ ਸਿਹਾਰੀ ਵਾਲੇ ਸ਼ਬਦ? ਸੁਣਾਓ ਫਿਰ।
ਮਿਰਚ।
ਪੂਰਾ ਸੁਣਾਓ ਮੰਮੇ ਨੂੰ।
ਮੰਮੇ ਸਿਹਾਰੀ ਮੀ, ਰਾਰਾ ਚੱਚਾ ਮਿਰਚ।
ਹਾਂਜੀ।
ਸਿਰ, ਸੱਸੇ ਸਿਹਾਰੀ ਸੀ, ਰਾਰਾ ਸਿਰ।
ਹਾਂਜੀ।
ਗਿਰਜ, ਗੱਗੇ ਨੂੰ ਸਿਹਾਰੀ ਗੀ, ਰਾਰਾ ਝੱਝਾ ਗਿਰਜ।
ਹਾਂਜੀ।
ਹੈ ਨੂੰ ਸਿਹਾਰੀ ਹੀ, ਰਾਰਾ ਨੰਨਾ ਹਿਰਨ।
ਵੈਰੀ ਗੁੱਡ। ਹਾਂਜੀ, ਅੱਗੇ।
ਕੱਕੇ ਨੂੰ ਸਿਹਾਰੀ ਕੀ, ਤੱਤੇ ਨੂੰ ਕੰਨਾ ਤਾ, ਬੱਬਾ ਕਿਤਾਬ।
ਹਾਂਜੀ। ਦੇਖੋ ਤਾਂ ਜੀ, ਹਰਮਨ ਦੀ ਲਿਖਾਈ ਕਿੱਦਾਂ ਦੀ ਹੈ, ਸੋਹਣੀ ਹੈ ਜੀ? ਦੱਸਿਓ ਸਾਰੇ ਜਾਣੇ।
ਤੱਤੇ ਨੂੰ ਸਿਹਾਰੀ ਕੀ, ਤੱਤੇ ਤੱਤੇ ਕੰਨਾ ਤਾ, ਪੱਪਾ ਕਿਤਾਬ।
ਹਾਂਜੀ, ਉਸ ਤੋਂ ਬਾਅਦ? ਕਿਤਾਬ ਤੋਂ ਬਾਅਦ ਕੀ ਆ?
ਕਿਤਾਬ ਤੋਂ ਬਾਅਦ ਮਿਰਚ, ਗਿਰਜ, ਹਿਰਨ।
ਕਿਤਾਬ।
ਕਿਤਾਬ। ਹਾਂ।
ਦੁਬਾਰਾ ਪੜ੍ਹੋ ਇੱਕ ਵਾਰੀ ਸਟਾਰਟਿੰਗ ਤੋਂ ਸਾਰੇ, ਫਿਰ ਯਾਦ ਆ ਜਾਊਗਾ।
ਸਿਰ, ਮਿਰਚ, ਗਿਰਜ, ਹਿਰਨ, ਕਿਤਾਬ।
ਹਾਂਜੀ।
ਕੇ ਕੀ ਹੈ?
ਇਹ ਛੱਡ ਦਿਓ, ਮੈਂ ਇੱਕ ਹੋਰ ਬਣਾਉਣੀ ਹੈ ਜੀ। ਤੁਸੀਂ ਇੰਗਲਿਸ਼ ਦੀ ਡਿਕਟੇਸ਼ਨ ਲਿਖੀ ਸੀ ਨਾ 25 ਤੱਕ, ਤੇ ਹੁਣ ਲਿਖੋ ਤੁਸੀਂ ਪੰਜਾਬੀ ਦੀ ਡਿਕਟੇਸ਼ਨ, 25 ਲਿਖਣੀ ਆ।
1 ਨੰਬਰ ਤੇ।
1 ਨੰਬਰ ਤੇ ਲਿਖੋ ਤੁਸੀਂ, ਇੱਕ ਮਿੰਟ, ਮੈਂ ਬੋਲਦੀ ਹਾਂ। ਕੁਰਸੀ।
ਕੱਕੜ ਕੱਕੜ ਕੜਕੂ, ਕੱਕੜ ਕੜਕੂ, ਸੱਸੇ ਬਿਹਾਰੀ ਗੀ, ਰਾਰਾ।
ਕੁਰਸੀ, ਕੁਰਸੀ।
ਸੱਸੇ ਬਿਹਾਰੀ ਸੀ।
ਚ।
ਇੱਥੇ ਪਹਿਲੇ ਨੰਬਰ।
ਨੰਬਰ 1 ਤੇ ਮਿਰਚ। ਇੱਥੇ ਲਿਖੋ, ਲਿਖੋ ਮਿਰਚ। ਅੱਗੇ ਲਿਖੋ ਕਿਰਨ।
ਦਿਨ।
ਹਾਲੇ ਤਾਂ ਕਿਰਨ।
ਦਿਨ।
ਇੰਨੀ ਜਲਦੀ ਕਿਉਂ ਬੋਲਦੇ ਹੋ?
ਫਿਰ ਤੁਸੀਂ ਲਿਖੋ, ਡਿਕਟੇਸ਼ਨ ਤਾਂ ਐਵੇਂ ਹੀ ਹੁੰਦੀ ਹੈ। ਆਪਣੀ ਸਪੀਡ ਬਣਾਓ ਤੁਸੀਂ।
ਤੀਨ ਕਿੱਥੇ?
ਦਿਨ। ਨੈਕਸਟ ਕਰੋ ਕਿਰਤ। ਕਿਰਤ।
ਕੱਕੇ ਸਰਗੀ, ਕੱਕੇ ਸਰਗੀ।
ਕਿਰਤ।
ਕੱਕੇ ਸਰਗੀ।
ਕਿਰਤ ਲਿਖ ਲਿਆ? ਨੈਕਸਟ ਲਿਖੋ ਸਿਰ।
ਉੱਥੇ ਰੱਖੋ।
ਸਿਰ ਲਿਖੋ। ਸਪੀਡ ਨਾਲ ਕੰਮ ਕਰੋ, ਮੈਂ ਹਰਮਨ ਅੱਗੇ ਬੋਲ ਦੇਣਾ ਤੁਹਾਨੂੰ।
ਕੀ?
ਡਿਕਟੇਸ਼ਨ। ਅੱਗੇ ਅੱਗੇ ਸਪੀਡ ਵਧਾਉਣੀ ਪੈਣੀ ਆ।
ਕੀ ਲਿਖਣਾ ਇੱਥੇ?
ਸਿਰ 10 ਵਾਰ ਬੋਲਤਾ। ਨੈਕਸਟ ਕਰੋ ਲਿਖ। ਤੀਰ। ਤੀਰ ਤੋਂ ਬਾਅਦ ਲਿਖੋ ਜੀਪ। ਤਾਂ ਹੀ ਮੈਡਮ ਕਹਿੰਦੇ ਨੇ ਵੀ ਸਲੋ ਰਾਈਟਰ, ਇਸੇ ਲਈ ਕਹਿੰਦੇ ਨੇ। ਜੀਪ ਤੋਂ ਅੱਗੇ ਲਿਖੋ ਘੜੀ। ਘੜੀ।
ਘੜੀ। ਸਾਊਂਡ ਚੈੱਕ ਕਰਿਆ ਕਰ।
ਕੱਕਾ ਡਾੜਾ ਕੱਗਾ ਡੜਾ ਕੱਕਾ ਡਾੜੇ ਵੇਰੀ ਰੀ।
ਖੀਰ।
ਖੀ ਖੀ।
ਤੁਸੀਂ ਨਾ ਵਿੱਚ ਬੋਲੋ, ਐਵੇਂ ਨਾ ਬੋਲੋ, ਉਹਨੂੰ ਲਿਖਣ ਦਿਓ, ਗਲਤ ਕਰਦਾ ਕਰੀ ਜਾਣ ਦਿਓ।
ਚੱਲ ਫਿਰ ਆਪਾਂ ਨੂੰ ਕੀ ਲਿਖੀ ਚੱਲ।
ਤੁਸੀਂ ਵਿੱਚ ਉਹਨੂੰ ਡਿਕਟੇਸ਼ਨ ਹੈ ਇਹ।
ਮੈਂ ਤਾਂ ਤਾਂ ਕਰਾਂ ਚੱਲ।
ਇਹ 'ਚ ਨਹੀਂ ਬੋਲਣਾ ਹੈਗਾ ਕੁਛ ਵੀ, ਇਹ ਤਾਂ ਲਿਖਣਾ ਹੀ ਆ।
ਠੀਕ ਆ, ਠੀਕ ਆ, ਚਲੋ ਕਰੋ ਸਹੀ ਫਿਰ।
ਦੀਵਾ ਲਿਖੋ ਅੱਗੇ। ਥੱਪੜ ਨਹੀਂ ਪੈਣੇ ਨੇ ਜਿੰਨੇ ਗਲਤ ਹੋਏ। ਦੀਵਾ।
ਕੱਕੇ ਵਰਗੀ।
ਨੈਕਸਟ ਕਰੋ ਕਮੀਜ਼। ਕਮੀਜ਼।
ਕੱਕੇ ਕੱਕੇ ਵਰਗੀ। ਵਰਗੀ। ਕੱਕੇ। ਕੀ।
ਸੁਣ।
ਸੱਸੇ ਸੱਸਾ ਦਾ ਕਸੂ। ਮੰਮਾ।
ਜਿਹੜਾ Harman Punjabi ਚੋਂ ਫੁੱਲ ਬਟਾ ਫੁੱਲ ਨੰਬਰ ਲੈ ਕੇ ਹਟਿਆ ਨਾ, 25 ਚੋਂ 25, ਆਪਣੀਆਂ ਚਾਰ ਛੁੱਟੀਆਂ 'ਚ ਇਹਨੇ ਜਮਾਂ ਹੀ ਉਹ ਕਰ ਲਿਆ, ਸਾਰੀਆਂ ਮਾਤਰਾਵਾਂ ਭੁੱਲ ਗਿਆ। ਲਿਖੋ ਤੁਰ। ਅੱਗੇ ਲਿਖ ਦਿਓ ਬਸ। ਤੁਰ ਲਿਖੋ। ਆਪਦੀ ਵਜ੍ਹਾ ਕਰਕੇ ਪਿੱਛੇ ਰਹਿਣਾ। ਤੁਰ ਲਿਖ ਲਿਆ। ਨੈਕਸਟ ਕਰੋ ਕੁੜੀ। ਸੂਟ ਤੋਂ ਅੱਗੇ ਲਿਖੋ ਬੂਟ। ਤੁਸੀਂ ਨੰਬਰਿੰਗ ਕਰੀ ਜਾਇਆ ਕਰੋ ਬੈਠੇ। ਸੂਰ ਲਿਖੋ।
ਤੂਤ ਤੋਂ ਬਾਅਦ ਲਿਖੋ ਚੂਹਾ।
ਲਿਖਦੇ ਹੁਣ ਨੰਬਰਿੰਗ, ਹੁਣ ਵਿਹਲਾ ਨਾ।
ਜੇ ਥੱਕ ਗਏ ਹੋਣਗੇ, ਲੱਤਾਂ ਖੋਲ੍ਹ ਲਓ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੱਥਾ ਟੇਕ ਕੇ ਅਸੀਂ ਆ ਚੁੱਕੇ ਸੀ ਘਰ। ਇਹ ਬਾਬਾ ਗੁੱਗਾ ਪੀਰ ਗੁੱਗਾ ਮਾੜੀ ਪਿੰਡ ਰਾਮਪੁਰ ਵਿੱਚ ਬਣੀ ਹੋਈ ਹੈ। ਉੱਥੇ ਹਰੇਕ ਸਾਲ ਹੀ ਨੌਮੀ ਵਾਲੇ ਦਿਨ ਬਹੁਤ ਭਾਰੀ ਇਕੱਠ ਹੁੰਦਾ ਹੈ। ਸਾਲ ਵਿੱਚ ਦੋ ਨੌਮੀਆਂ ਭਰਦੀਆਂ ਹਨ, ਜਿੱਥੇ ਬਹੁਤ ਹੀ ਸੰਗਤ ਮੱਥਾ ਟੇਕਣ ਆਉਂਦੀ ਹੈ ਤੇ ਅਸੀਂ ਵੀ ਮੱਥਾ ਟੇਕਣ ਗਏ ਸੀ। ਮੱਥਾ ਟੇਕ ਕੇ ਘਰੇ ਆ ਚੁੱਕੇ ਹਾਂ। ਬਾਹਰ ਬਹੁਤ ਜ਼ਿਆਦਾ ਮੀਂਹ ਪੈਂਦਾ ਵਾ ਤੇ ਮੀਂਹ ਦੇ ਵਿੱਚ ਵੀ ਬਹੁਤ ਦੁਕਾਨਾਂ ਲੱਗੀਆਂ ਹੋਈਆਂ ਸੀ ਤੇ ਬਹੁਤ ਸੰਗਤ ਮੱਥਾ ਟੇਕ ਰਹੀ ਸੀਗੀ। ਤੇ ਘਰੇ ਆ ਕੇ ਆਹ ਸੇਵੀਆਂ ਬਣਾਈਆਂ ਹੋਈਆਂ ਸੀਗੀਆਂ, ਹੁਣ ਅਸੀਂ ਸੇਵੀਆਂ ਛਕਣ ਲੱਗੇ ਹਾਂ। ਤੇ ਜਿਵੇਂ ਹੁਣ ਆਪ ਜੀ ਨੂੰ ਪਤਾ ਹੀ ਹੈ ਪੂਰੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹਨ ਹੜ੍ਹਾਂ ਦੇ। ਉਸ ਤੋਂ ਉੱਪਰੋਂ ਇੰਨਾ ਜ਼ਿਆਦਾ ਮੀਂਹ ਪਈ ਜਾ ਰਿਹਾ ਹੈ। ਪਰਮਾਤਮਾ ਸੁਮੱਤ ਬਖਸ਼ੇ, ਸਰਬੱਤ ਦਾ ਭਲਾ ਕਰੇ ਤੇ ਮਿਹਰ ਕਰੇ ਸਾਰੇ ਲੋਕਾਂ ਤੇ, ਕਿਰਪਾ ਕਰਕੇ ਪਰਮਾਤਮਾ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਛੇਤੀ ਤੋਂ ਛੇਤੀ ਪੰਜਾਬ ਦੇ ਹਾਲਾਤ ਵਧੀਆ ਕਰ ਦੇਵੇ, ਤਾਂ ਜੋ ਹੜ੍ਹਾਂ ਤੋਂ ਰਾਹਤ ਮਿਲ ਸਕੇ ਤੇ ਹੜ੍ਹਾਂ ਦੇ ਮਾਰ ਵਿੱਚ ਆਏ ਹੋਏ ਲੋਕਾਂ ਦੇ ਜੀਵਨ 'ਚ ਥੋੜ੍ਹਾ ਜਿਹਾ ਬਦਲਾਅ ਹੋ ਸਕੇ। ਅਸੀਂ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ, ਹੇ ਪਰਮਾਤਮਾ, ਸਰਬੱਤ ਦਾ ਭਲਾ ਕਰੀਂ, ਸਰਬੱਤ ਦੇ ਕਾਰਜ ਰਾਸ ਕਰੀਂ, ਸਰਬੱਤ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ। ਤੇ ਆਪਾਂ ਸਭ ਨੂੰ ਮਿਲ ਕੇ ਹੜ੍ਹਾਂ ਵਿੱਚ ਆਏ, ਹੜ੍ਹਾਂ ਦੀ ਮਾਰ ਵਿੱਚ ਆਏ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਵੀ ਮੇਰੇ ਇਸ ਸੁਨੇਹੇ ਰਾਹੀਂ ਪਰਮਾਤਮਾ ਅੱਗੇ ਜ਼ਰੂਰ ਅਰਦਾਸ ਕਰੋਗੇ ਅਤੇ ਸਰਬੱਤ ਦਾ ਭਲਾ ਮੰਗੋਗੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।